ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਲੈ ਕੇ ਚੱਲੇ ਤੁਹਾਨੂੰ ਗੁਰਦੁਆਰਾ ਮੈਹਦੇਆਣਾ ਸਾਹਿਬ। ਇਹ ਜੋ ਤੁਸੀਂ ਦੇਖ ਰਹੇ ਹੋ, ਇਹ ਸਾਰੀ ਅਰਦਾਸ ਲਿਖੀ ਹੋਈ ਹੈ। ਚਰਖੜੀਆਂ ਤੇ ਚੜ੍ਹਦੇ ਸਿੰਘ ਸ਼ਹੀਦ ਹੋਏ ਜਿਹੜੇ ਆਰਿਆਂ ਨਾਲ ਚਿਰਾਏ ਗਏ, ਖੋਪਰੀਆਂ ਲੁਹਾਈਆਂ ਗਈਆਂ। ਸੋ ਇਹ ਤਸਵੀਰ ਦਰਸਾਉਂਦੀ ਹੈ ਕਿ ਸਾਡੇ ਉੱਤੇ ਕਿੰਨੇ ਜ਼ੁਲਮ ਹੋਏ ਆ ਸਿੱਖ ਧਰਮ ਦੇ ਉੱਪਰ, ਕਿੰਨੇ ਕਿੰਨੇ ਫਤਵੇ ਜਾਰੀ ਕੀਤੇ ਉਸ ਵਜ਼ੀਰ ਖਾਨ ਨੇ। ਇਹ ਦੇਖੋ, ਇਹ ਸ਼ਹੀਦੀਆਂ ਆਪਾਂ ਨੂੰ ਕਿਤੇ ਨਹੀਂ ਮਿਲਣੀਆਂ। ਖੋਪਰ ਲੁਹਾ ਲਿਆ ਆਪਣਾ, ਪਰ ਕੇਸ ਕਤਲ ਨਹੀਂ ਕਰਵਾਏ। ਇਹ ਸਾਰੀ ਗੁਰਦੁਆਰਾ ਮੈਹਦੇਆਣਾ ਸਾਹਿਬ ਦੇ ਕੋਲ ਗੁਰਦੁਆਰਾ ਸੁਸ਼ੋਭਿਤ ਹੈ ਜੀ। ਉੱਥੇ ਇਹ ਸਾਰੀ ਸਟੈਚੂ ਵਗੈਰਾ ਸਾਰੇ ਬਣੇ ਹੋਏ ਹਨ। ਬਾਬਾ ਬੰਦਾ ਸਿੰਘ ਬਹਾਦਰ ਨੂੰ ਨੋਚ ਨੋਚ ਕੇ ਤੇ ਉਸਦਾ ਪੁੱਤਰ ਦਾ ਕਾਲਜਾ ਕੱਢ ਕੇ ਉਸਦੇ ਮੂੰਹ ਵਿੱਚ ਪਾਇਆ ਸੀ। ਇਹ ਤਸਵੀਰ ਦਰਸਾਉਂਦੀ ਹੈ ਕਿ ਬੰਨ੍ਹ ਕੇ ਲੱਕੜ ਦੇ ਨਾਲ ਗਰਦਨਾਂ ਤੇ ਗਰਦਨਾਂ ਵਢਾ ਦਿੱਤੀਆਂ ਉਹਨਾਂ ਦੀ ਸਿੰਘਾਂ ਦੀਆਂ, ਪਰ ਕਿਸੇ ਨੇ ਵੀ ਹੀਨ ਨਹੀਂ ਮੰਨੀ। ਜਿੱਥੇ ਵੱਡੇ ਵੱਡੇ ਬਜ਼ੁਰਗ ਵੀ ਸੀ, ਉੱਥੇ ਛੋਟੇ ਛੋਟੇ ਬੱਚਿਆਂ ਦੇ ਵੀ ਟੋਟੇ ਕਰਕੇ ਮਾਵਾਂ ਨੇ ਆਪਣੇ ਗਲਾਂ 'ਚ ਹਾਰ ਪਵਾ ਲਏ। ਇਹ ਤਸਵੀਰ ਯੁੱਧ ਦਾ ਦੱਸ ਰਹੀ ਹੈ ਵੀ ਕਿੰਨਾ ਭਿਆਨਕ ਯੁੱਧ ਹੋਇਆ ਤੇ ਮੁਗਲਾਂ ਦੇ ਸਿੰਘਾਂ ਨੂੰ ਸ਼ਹੀਦ ਕੀਤਾ ਤੇ ਸਿੰਘਾਂ ਨੇ ਵੀ ਨਹੀਂ ਛੱਡਿਆ, ਫਿਰ ਚੁਣ ਚੁਣ ਕੇ ਮਾਰੇ। ਫਿਰ ਭਰਿਆ ਪਿਆ ਆਪਣਾ ਇਤਿਹਾਸ। ਇਹ ਧਰਤੀ ਸ਼ਹੀਦਾਂ ਦੀ ਖੂਨ ਨਾਲ ਲਥਪਥ ਹੋਈ, ਫਿਰ ਵੀ ਆਪਣਾ ਸ਼ਹੀਦ ਹੋ ਕੇ ਪਰਮਾਤਮਾ ਦਾ ਨਾਮ ਜਪਦੇ ਰਹੇ ਭਾਈ ਮਹਾਂ ਸਿੰਘ। ਇਹ ਤਸਵੀਰ ਦਰਸਾਉਂਦੀ ਹੈ ਪੰਜ ਪਿਆਰਿਆਂ ਦੀ।
ਇਹ ਉਹ ਜੰਡ ਹੈ ਜਿੱਥੇ ਲਮਕਾ ਕੇ ਸਿੰਘਾਂ ਨੂੰ ਉਹਨਾਂ ਦੀਆਂ ਪੁੱਠੀਆਂ ਖੱਲਾਂ ਲੁਹਾ ਲਈਆਂ। ਭਾਈ ਜੈ ਸਿੰਘ, ਜੋ ਕਿ ਇਤਿਹਾਸ ਵਿੱਚ ਕਿਤੇ ਵੀ ਜ਼ਿਕਰ ਨਾ ਆਉਂਦਾ ਹੋਵੇ, ਭਾਈ ਦਿਆਲਾ ਜੀ ਜੋ ਦੇਗਾਂ ਉਬਲੀਆਂ ਦੇਗਾਂ ਵਿੱਚ ਬੈਠੇ ਹੋਏ ਹਨ ਤੇ ਬਾਣੀ ਪੜ੍ਹੀ ਜਾ ਰਹੀ ਹਨ। ਇਹ ਸਾਰੀ ਜਿੰਨੇ ਵੀ ਤੁਸੀਂ ਦੇਖ ਰਹੇ ਹੋ ਸਟੈਚੂ ਵਗੈਰਾ ਸਾਰੇ, ਉਸ ਬੰਦੇ ਨੂੰ ਸਲਾਮ ਹੈ ਜੀ। ਇੱਥੇ ਸਾਈਆਂ ਮੀਆਂ ਮੀਰ ਜੀ ਜੋ ਆਪਣੀ ਗੱਲਬਾਤ ਕਰ ਰਹੇ ਹਨ, ਉਹ ਤਸਵੀਰ ਦਰਸਾਉਂਦੀ ਹੈ। ਤੇ ਇੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਤੇ ਵਜ਼ੀਰ ਖਾਨ ਸੂਬੇ ਦੀ ਕਚਹਿਰੀ ਦੇ ਇੱਕ ਦ੍ਰਿਸ਼ ਦੇਖ ਰਹੇ ਹੋ ਤੁਸੀਂ। ਤੇ ਅੱਜ ਨੀਹਾਂ ਵਿੱਚ ਵੀ ਚਿਣੇ ਜਾਣ ਦਾ ਦ੍ਰਿਸ਼ ਹੈ। ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਸ਼ੁਰੂ ਹੋਣ ਜਾ ਰਹੇ ਨੇ। ਤੁਸੀਂ ਵੀ ਇਸ ਵੀਡੀਓ ਨੂੰ ਦੇਖ ਕੇ ਜ਼ਰੂਰ ਇੱਥੇ ਦਰਸ਼ਨ ਕਰਨ ਜਾਇਓ। ਲੂੰ ਖੜ੍ਹੇ ਹੋ ਜਾਂਦੇ ਨੇ ਸਰੀਰ ਦੇ ਦੇਖ ਕੇ ਵੀ ਇੰਨੇ ਜ਼ੁਲਮ ਕਰਕੇ ਵੀ ਸਿੱਖ ਧਰਮ ਕਦੀ ਹਾਰਿਆ ਨਹੀਂ, ਸਦਾ ਵਾਸਤੇ ਫਤਿਹ ਹੋਈ ਹੈ। ਕਿੰਨਾ ਭਿਆਨਕ ਸਮਾਂ ਹੋਏਗਾ ਜਿੱਥੇ ਸਿੰਘਾਂ ਨੇ ਭੁੱਖੇ ਰਹਿ ਕੇ ਵੀ ਇਹ ਸਾਰੀ ਜੰਗ ਲੜੀ, ਸ਼ਹੀਦੀਆਂ ਪਾਈਆਂ ਤੇ ਆਪਾਂ ਅੱਜ ਤਾਂ ਹੀ ਬੈਠੇ ਹੋਏ ਹਾਂ ਉਹਨਾਂ ਕਰਕੇ, ਮਹਾਨ ਸ਼ਹੀਦਾਂ ਕਰਕੇ, ਸਾਡੇ ਬਾਬਿਆਂ ਕਰਕੇ, ਗੁਰੂਆਂ ਕਰਕੇ ਅਸੀਂ ਅੱਜ ਸੁੱਖਾਂ ਦੀ ਜ਼ਿੰਦਗੀ ਬਤੀਤ ਕਰ ਰਹੇ ਹਾਂ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਇਸ ਚੈਨਲ ਨੂੰ subscribe ਕਰ ਲਿਓ ਜੀ। ਮਿਲਾਂਗੇ ਕਿਸੇ ਅਗਲੀ ਵੀਡੀਓ ਤੇ, ਪਰ ਜ਼ਰੂਰ ਤੁਸੀਂ ਇੱਕ ਵਾਰ ਇੱਥੇ ਜਾ ਕੇ ਆਇਓ ਗੁਰਦੁਆਰਾ ਮੈਹਦੇਆਣਾ ਸਾਹਿਬ, ਜੋ ਅੱਜ ਵੀ ਦੂਰੋਂ ਦੂਰੋਂ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਆਉਂਦੀਆਂ ਹਨ। ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।